ਟਰੈਕਟਰ ਮੇਲੇ ਤੇ ਲਾਈਵ ਹੋਏ ਆ ਅੱਜ। ਲਾਈਵ ਕਾਫੀ ਦਿਨਾਂ ਤੋਂ ਆਏ ਆ। ਦੇਖੋ ਟਰੈਕਟਰ ਸੋਨਾਲੀਕਾ 750। 7 ਮਾਡਲ, 2,70,000, ਨਵੇਂ ਟਾਇਰ ਆ। ਆਹ ਦੇਖੋ ਵੀਰੋ, ਇਹਦਾ ਜੀ ਕੋਕਾ ਪੀਸ ਕਹਿ ਸਕਦੇ ਆ, ਹੀਰਾ ਪੀਸ ਕਹਿ ਲਓ, ਕੁਛ ਕਹਿ ਲਓ ਇਹਨੂੰ। ਇਹਦੇ 'ਤੇ ਤਾਂ ਜੋ ਵੀ ਗੱਲ ਕਹੋਗੇ ਤੁਸੀਂ, ਸਾਰੀ ਢੁਕਦੀ ਆ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਨਵਾਂ ਟਰੈਕਟਰ ਆ, 22 ਮਾਡਲ ਆ। ਦੇਖੋ ਤੁਸੀਂ ਪਹਿਲਾਂ ਬਾਡੀ ਰੰਗ ਦੇਖੋ ਇਹਦਾ, ਇੰਜਨ ਕੋਲੋਂ ਰੰਗ, ਆਪਣੇ ਪੰਪ ਕੋਲੋਂ, ਇੰਜਨ ਕੋਲੋਂ, ਭੱਠੀਆਂ ਕੋਲੋਂ ਆਪਾਂ ਕਹਿੰਦੇ ਹੁੰਦੇ ਵੀ ਰੰਗ ਲਹਿ ਜਾਂਦਾ ਹੁੰਦਾ ਨਾ। ਦੇਖੋ ਤੁਸੀਂ, 801 ਘੰਟਾ ਚੱਲਿਆ ਗਾ। ਦੇਖੋ, ਦੇਖੋ ਮੀਟਰ ਮੂਟਰ ਸਾਰਾ ਕੁਝ ਓਕੇ ਦੀ ਰਿਪੋਰਟ ਆ ਜਮਾ। ਟਰੈਕਟਰ 39 ਹਾਰਸ ਪਾਵਰ ਟਰੈਕਟਰ ਆ ਇਹ। ਅੱਜ ਤੁਹਾਨੂੰ ਪਿੱਛੇ ਤੋਂ ਵੀ ਦਿਖਾਉਣੇ ਆ ਟਰੈਕਟਰ ਨੂੰ। ਦੇਖੋ, ਇੱਕ ਨੰਬਰ ਟਰੈਕਟਰ ਆ। ਤੇ ਨਾਲ ਹੀ ਸੱਜਣੋ ਆਹ ਆ ਗਿਆ ਮਹਿੰਦਰਾ, ਇੱਕ ਨੰਬਰ ਕੋਕਾ ਪੀਸ ਹੀ ਇਹ ਆ। 415 ਭੂਮੀ ਪੁੱਤਰ, 19 ਮਾਡਲ ਆ ਜੀ, 440 ਡਬਲ ਕਲੱਚ, ਨਵੇਂ ਟਾਇਰ, ਪਾਵਰ ਸਟੀਅਰਿੰਗ। ਲਓ ਜੀ, ਪੰਜਾਬ ਨੰਬਰ 21 ਮਾਡਲ, 7,50,000 ਝੋਟਾ, 4x4, 4 wheel.
ਲੈ ਲਿਆ ਦੜਾ ਦੜ ਕਰ ਲਿਆ।
ਇਹਦਾ ਕੀ?
3630, 18 ਮਾਡਲ, 635। ਦੇਖੋ ਨਵੇਂ ਟਾਇਰਾਂ 'ਚ। 18 ਮਾਡਲ, 425, 265। ਸੋਨਾਲੀਕਾ ਫਾਰਮ 60 ਆ, ਸੌਰੀ, ਫਾਰਮ 60 ਤੇ ਮਹਿੰਦਰਾ। ਅੱਗੇ ਸੋਨਾਲੀਕਾ ਵੀ ਆਊਗਾ। ਡਬਲ ਕਲੱਚ ਆ ਦੋਸਤੋ ਟਰੈਕਟਰ। ਘੋੜਾ ਬੰਪਰ ਲੱਗਿਆ। ਦੇਖੋ ਪੰਜਾਬ ਜਿਹੜਾ ਗੁਰਪ੍ਰੀਤ ਘੁੱਗੀ ਕਹਿੰਦਾ ਹੁੰਦਾ, ਪੱਪੇ ਤੇ ਟਿੱਪੀ ਤੇ ਜੱਜੇ ਨੇ ਸ਼ਸਤਰ ਫੜਿਆ ਤੇ ਬੱਬਾ ਜਿਵੇਂ ਨਵਾਬ ਸੁੱਤਾ ਪਿਆ। 2000 ਮਾਡਲ, 248 ਰੇਟ ਆ। ਦੇਖੋ ਟਰੈਕਟਰ ਜੀ, ਦੇਖੋ ਦੇਖੋ ਸੱਜਣੋ, ਟਰੈਕਟਰ ਵਾਜਬ ਮੁੱਲ ਦੇ ਵੀ ਹੈਗੇ ਆ ਤੇ ਨਵੇਂ ਟਰੈਕਟਰ ਵੀ ਹੈਗੇ ਆ ਤਲਵੰਡੀ ਸਾਬੋ ਤੇ। ਕੋਈ ਐ ਨਹੀਂ ਹੈਗਾ ਵੀ ਇਕੱਲਾ ਆਪਾਂ ਵੀ ਹਲਕੇ ਟਰੈਕਟਰ, ਘੱਟ ਰੇਟ ਦੇ ਟਰੈਕਟਰ ਆਉਂਦੇ ਆ ਜਾਂ ਕਿਵੇਂ ਆਉਂਦੇ ਆ ਨਾ। ਦੇਖੋ ਤੁਸੀਂ, ਆਹ ਦੇਖੋ ਹੁਣ ਸੋਨਾਲੀਕਾ 35 ਵਾਲਾ। ਲਓ ਜੀ, ਇਹ ਹੈਗਾ 18 ਮਾਡਲ, 4,08,000 ਰੁਪਇਆ ਰੇਟ ਆ, ਟਾਇਰ ਨਵੇਂ ਆ, ਪਾਵਰ ਸਟੀਅਰਿੰਗ ਆ। ਟਰੈਕਟਰ ਇਹ ਵੀ ਜਮਾ ਕੋਕਾ ਪੀਸ ਆ। ਦੇਖੋ ਦੋਸਤੋ, ਆਇਲ ਬ੍ਰੇਕਾਂ ਓਕੇ ਜਮਾ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਵੀਰੋ। ਲਾਈਵ ਤੁਹਾਨੂੰ ਤਲਵੰਡੀ ਸਾਬੋ ਮੇਲਾ ਦਿਖਾਉਣੇ ਆ ਅੱਜ, ਤੇ ਜੇ ਕੋਈ ਵੀਰ ਨਹੀਂ ਆ ਸਕਿਆ ਮੇਲੇ ਤੇ, ਤੇ ਮੇਲੇ ਦੇ ਆਨੰਦ ਲੈ ਸਕਦੇ ਆ। ਆਪਾਂ ਹਰ ਵਾਰ ਮੇਲੇ ਤੋਂ ਵੀਡੀਓ ਜ਼ਰੂਰ ਪਾਉਣੇ ਆ, ਪਰ ਕਾਫੀ ਟਾਈਮ ਬਾਅਦ ਲਾਈਵ ਅੱਜ ਹੋਏ ਆ। ਦੇਖੋ ਜੀ, ਇਹ ਹੈਗਾ 744 ਸਵਰਾਜ, 13 ਮਾਡਲ, 3,68,000। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ 60 ਪੈਸੇ ਆ। ਆ ਗਿਆ ਫਾਰਮ 39 ਹਾਰਸ ਪਾਵਰ ਟਰੈਕਟਰ, ਇਹ 39 ਵਾਲਾ ਹੀ ਵੱਜਦਾ ਗਾ। ਟਰੈਕਟਰ 9 ਮਾਡਲ ਆ ਦੋਸਤੋ, 2,33,000 ਦਾ ਟਰੈਕਟਰ ਦਾ ਡਿਮਾਂਡ ਆ। ਤੁਸੀਂ ਐ ਮੰਨੋ ਵੀ 2.10 ਦਾ ਟਰੈਕਟਰ ਤੁਹਾਨੂੰ ਦੇ ਦਾਂਗੇ। ਇੱਕ ਨੰਬਰ ਖੜਾ ਗਾ ਪਲਾਟ ਦੇ ਵਿੱਚ ਤਲਵੰਡੀ ਸਾਬੋ। ਦੇਖੋ ਤੁਸੀਂ ਕਲਰ ਪੇਂਟ ਦੇਖੋ ਟਰੈਕਟਰ ਦਾ, ਓਰੀਜਨਲ ਟਰੈਕਟਰ ਹੈ, ਬਿਲਕੁਲ ਓਰੀਜਨਲ ਸਾਰਾ, ਮਗਰਿਆੜ ਵੀ ਨਹੀਂ ਬਣੇ ਹੋਏ। ਆਹ ਦੇਖੋ ਜੀ, DI 750 Sonalika 23 model, 6,05,000 price ਆ ਵੀਰੇ ਦੋਸਤੋ ਇਹਦਾ। ਉਹਨਾਂ ਦੇ ਤਾਂ ਕੀ ਕਹਿਣੇ ਆ ਜੀ, ਤੋਹਫੇ ਆ ਜੀ ਤੋਹਫੇ। ਆ ਗਿਆ ਅਰਜਨ 605, 19 ਮਾਡਲ ਆ, 5,60,000, ਨਵੇਂ ਟਾਇਰ ਆ ਜੀ ਸਾਰੇ, 16 ਦੇ ਟਾਇਰਾਂ 'ਚ ਮਗਰਲੇ 'ਚ ਆ ਗਿਆ ਇਹ ਆਪਣਾ। ਹਾਂਜੀ, ਬਹੁਤ ਸੋਹਣਾ ਟਰੈਕਟਰ, ਸਾਫ ਟਰੈਕਟਰ ਆ ਬਿਲਕੁਲ।
ਸੋਨਾਲੀਕਾ 60 ਦੇਖੋ ਵੀਰੋ, ਟਰੈਕਟਰ ਜਮਾ ਬਹੁਤ ਸੋਹਣਾ ਟਰੈਕਟਰ ਆ, ਓਕੇ ਦੀ ਰਿਪੋਰਟ ਆ ਜਮਾ। ਸ਼ੋਅ ਸ਼ਾਹ ਦਾ ਦੇਖੋ ਕਿਤੋਂ ਰੰਗ ਨਹੀਂ ਉਤਰਿਆ ਹੋਇਆ। 3,25,000, 9 ਮਾਡਲ। ਦੇਖੋ, 9 ਮਾਡਲ ਤਾਂ ਤੁਹਾਨੂੰ ਦੱਸੇ ਤੋਂ ਪਤਾ ਲੱਗਿਆਗਾ। ਇਹ ਟਰੈਕਟਰ ਤੁਹਾਨੂੰ ਐਂ ਲੱਗਦਾ ਹੋਊਗਾ ਕਿ 14 15 ਦੇ ਘਰਾਂ ਚ ਹੋਊਗਾ ਮਾਡਲ, ਹਨਾ। ਇਹਦਾ ਦੇਖੋ ਟਰੈਕਟਰ ਕਿੰਨਾ ਸਾਫ਼, ਸ਼ੋਅ ਕਿੰਨੀ ਸਾਫ਼ ਪਈ ਆ। ਥੱਲੇ ਦੇਖੋ ਢਿੱਡ ਢੁੱਡ ਰੰਗ ਰੁੰਗ ਕਿੰਨਾ ਸਾਫ਼ ਪਿਆ ਗਾ। ਉਹਨਾਂ ਟਰੈਕਟਰਾਂ ਦੇ ਧੁੱਪ ਪੈਂਦੀ ਤਾਂ ਕਰਕੇ ਦੋਸਤੋ ਦਿਖਦੇ ਨਹੀਂ ਸੀਗੇ। ਹੁਣ ਦੇਖੋ ਤੁਸੀਂ, ਟਰੈਕਟਰ ਆ ਗਿਆ ਪ੍ਰੀਤ, 2021 ਮਾਡਲ, 460। ਦੇਖੋ ਪ੍ਰੀਤ ਦਾ ਦੇਖ ਲਓ। ਲਓ ਜੀ, ਦੇਖੋ ਜੀ, 730 ਵਾਲਾ ਸੋਨਾਲੀਕਾ, 15 ਮਾਡਲ, 270। ਜੌਂਡੀਅਰ 7 ਤੇ 8 ਮਾਡਲ ਹੈ। ਇਹ ਮੰਨ ਲਓ 7 ਮਾਡਲ ਟਰੈਕਟਰ, 8 ਮਾਡਲ ਦੀ ਕਾਪੀ ਆ। ਟਾਇਰ ਨਵੇਂ ਆ। 290 ਮਿੱਟੀ ਸ਼ੋਅ ਚ ਆ ਗਿਆ ਜੀ ਇਹ। ਇੱਕ 50 ਵਾਲਾ, 410, 14 ਮਾਡਲ।
Left, left, left. ਇੱਧਰ, ਇੱਧਰ, ਇੱਧਰ ਮਾੜਾ ਆ।
ਫਿਰ ਵੀਡੀਓ ਬਣ ਰਹੀਆਂ। ਸੱਜਣੋ, ਤੁਹਾਨੂੰ ਮੰਡੀ ਦਿਖਾਉਣੇ ਉੱਤੇ ਚੜ੍ਹ ਕੇ ਟਰੈਕਟਰ ਦੇ। ਦੇਖੋ ਤੁਸੀਂ ਮੰਡੀ ਇੱਥੋਂ ਦੀ, ਕਿੱਡੀ ਵੱਡੀ ਮੰਡੀ ਹੈ ਇਹ। ਸੜਕ ਦੀ ਦੂਜੀ ਸਾਈਡ ਵੀ ਦੇਖੋ। ਸੌਰੀ ਬਾਈ।
ਧੰਨਵਾਦ ਦੋਸਤੋ।